ਬਦਲਾਅ ਦੀ ਲਹਿਰ ਚੱਲ ਪਈ ਹੈ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਪੰਜ ਪਿਆਲੇ ਪੰਜ ਪੀਰ ਸ਼ਖਮ ਪੀਰ ਬੈਠਾ ਸੁਤਾਰੀ ਹਰ ਚੁਕਾਇਆ ਪੰਡਿਤ ਕਾ ਮੂਰਤ ਹਰ ਗੋਬਿੰਦ ਸਵਾਰੀ ਅੱਜ ਮੇਰੇ ਪੀਰ ਦੇ ਮਾਲਕ ਸਭ ਤੋਂ ਕਨਗੁਰ ਹਰਿ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦਾ ਪਰਬ ਹੈ ਔਰ ਸਮੂਚੀਆਂ ਸੰਗਤਾਂ ਵੱਲੋਂ ਸਤਖੰਡ ਸ੍ਰੀ ਹਰਮਨਦਰ ਸਾਹਿਬ ਸ੍ਰੀ ਅਕਾਲ ਪੁਰਖ ਸਾਹਿਬ ਅਤੇ ਹੋਰ ਨਾ ਪਵਨ ਸਥਾਨਾਂ ਤੇ ਬਹੁਤ ਹੀ ਸ਼ਰਧਾ ਔਰ ਸਤਸਾਹਤ ਜੁਲ ਮਾਇਆ ਜਾ ਰਿਹਾ ਸੰਗਤਾਂ ਵੱਡੇ ਗਿਣਤੀ ਵਿੱਚ ਪਹੁੰਚ ਰਹੀਆਂ ਨੇ ਲੰਬਾ ਲੱਭਦਾ ਇਹ ਨ ਲੱਗਿਆ ਹੁਣ ਜਾ ਰਹਿ ਔਰ ਬੜੀ ਸ਼ਤਾਤਾਰ ਸੱਚਖੰਡ ਸ਼੍ਰੀ ਹਰਮੰਤ ਸਾਹਿਬ ਛੇ ਦੇ ਘਾਤ ਸੈਵ ਜੀ ਦੇ ਅਤਿ ਹੋਰ ਆਖਾਨਾ ਪਿਆ ਕੇ ਨਪਨ ਉਸ ਹੋ ਰਹੀ ਹੈ ਕਿਸੇ ਪ੍ਰਕਾਰ ਦਾ ਤਾਮਰ ਸਰ ਸਾਹਿਬ ਦੇ ਅੰਦਰ ਕਿਸੇ ਪ੍ਰਕਾਰ ਦਾ ਡਰਦਾ ਮਾਹੌਲ ਨਹੀਂ ਹੈ ਕਿਸੇ ਤਰ੍ਹਾਂ ਦਾ ਕੋਈ ਡਰ ਖੋਫ ਨਹੀਂ ਹੈ ਸੰਗਤਾਂ ਬੇਫਿਕਰ ਬੇਚਿਜਕ ਹੋ ਕੇ ਆਪਕਾ ਦੇ ਪਾਵਨ ਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਮੁਸਫਲ ਕਰਨ ਦਾ ਯਤਨ ਕਰਨ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਿਗੁਰਾਂ ਦੇ ਗੁਰਿਆਇ ਰੂਪ ਦੀਆਂ ਬਹੁਤ ਬਹੁਤ ਵਧਾਈਆਂ ਅੱਜ ਜਿਹੜਾ ਬਿਆਨ ਬੀਤੇ ਕੱਲ ਆਇਆ ਸੀ ਘਾਰਬੀ ਬਤੂ 3 ਸੈਟੇਕਟ੍ਰਿਕ ਫਿਊਟਰ ਦੇ ਕੱਲ੍ਹ ਪੱਤਰੀਆ ਸੰਪਰਕ ਵਿੱਚ ਸੀ ਕਿ ਆਪਾਂ ਹਮਲਾਪਤ ਕਰਦੇ ਹਾਂ ਇਸ ਤਿੱਕ ਦੇਖੋ ਬੈਨੋਗ ਰਾਤ ਤਕਰੀਬਨ 10:00 ਵਜੇ ਇਹ ਮੈਸੇਜ ਜਿਹੜਾ ਸੀਗਾ ਉਹ ਕਿਸੇ ਨੇ ਭੇਜਿਆ ਸੀਗਾ ਕਿ ਆਹ ਘਾਰ ਕੋਲਫਟਨੈਂਟ ਜਨਰਲ ਨੇ ਭਾਰਤੀ ਆਰਮੀ ਦੇ ਉਹਨਾਂ ਨੇ ਗੱਲ ਕੀਤੀ ਹੈ ਪਹਿਲਾਂ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਤੇ ਡਰੋਨ ਦਾ ਤੇ ਮਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਤੇ ਨੇ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਨਸੂਬਾ ਸੀ ਉਹਨੂੰ ਫੇਲ ਕਰ ਦਿੱਤਾ। ਸੰਗਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਉਹਨਾਂ ਦੇ ਬਿਆਨ ਦੀ ਨਿੰਦਾ ਵੀ ਕੀਤੀ ਗਈ। ਔਰ ਇਹ ਕਹਲੇ ਵੀ ਕਹੀ ਕਿ ਇਹ ਕਰ ਐਸਾ ਕਰ ਹੈ ਜਿੱਥੋਂ ਹਰ ਇੱਕ ਨੂੰ ਜੀਵਨ ਦਾ ਮਿਲਦਾ ਹੈ। ਇੱਥੋਂ ਜ਼ਿੰਦਗੀ ਦਾ ਤਾਰ ਮਿਲਦੀ ਹੈ। ਕੋਈ ਵੀ ਇੱਥੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਔਰ ਆਪਣੇ ਹਸਪਤਾਲ ਤੇ ਪੜਦਾ ਪਾਉਣ ਲਈ ਭਾਰਤੀ ਫੌਜ ਦੇ ਕੈਪਟੇਨਟ ਜਰਨਲ ਦੇ ਵੱਲੋਂ ਇੱਕ ਚੰਦਲ ਦੇ ਇੱਕ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਸੱਡ ਗਰੰਟੀ ਉਹਨਾਂ ਚ ਲਿਖਿਆ ਹੈ ਕਿ ਗੋਲਡਨ ਟੈਂਪਲ ਨਾਲ ਕੋਈ ਫਿਰ ਤੁਸੀਂ ਗੱਨਾ ਲੈ ਕੇ ਇਥੇ ਪ੍ਰਕਰਮਾਂ ਦੇ ਵਿੱਚ ਆ ਸਕਦੇ ਹੋ ਜਾਂ ਗੱਨਾ ਆਪਣੇ ਫੀਟ ਸਕਦੇ ਹੋ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਸੀ ਵਿਦੇਸ਼ ਵਿੱਚ ਸੀ ਔਰ 14 ਤਰੀਕ ਨੂੰ ਮੈਂ ਵਿਦੇਸ਼ ਵਿੱਚੋਂ ਵਾਪਸ ਆਇਆ ਕਿਸੇ ਦੇ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਬੰਦ ਵਿੱਚ ਗਲਬਤ ਜਿਹੜੀ ਹੈ ਬਿਲਕੁਲ ਨਹੀਂ ਹੋਈ ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤੀ ਫੌਜ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨੁਮਾਇंदे ਵੱਲੋਂ ਕੀਤੀ ਗਈ ਹੈ ਤੇ ਬਹੁਤ ਗਲਤ ਔਰ ਝੂਠਾ ਪ੍ਰਸਤਿਕੰਡਾ ਫਾਗ ਦੇ ਉਸ ਲੈਫਟਨੈਂਟ ਜਰਨਲ ਵੱਲੋਂ ਕੀਤਾ ਗਿਆ ਹੈ ਜਿਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਜੇਕਰ ਕੋਈ ਐਸਾ ਹੈ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਕੋਈ ਉਹਨਾਂ ਨੂੰ ਕੋਰ ਦਿੱਤੀ ਹੈ ਤੇ ਗੱਲ ਕਹੀ ਹੈ ਉਹਦਾ ਪਤਾ ਕਰਕੇ ਉਹਦੇ ਖਿਲਾਫ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਬਾਕੀ ਇਹ ਸਾਰਾ ਪ੍ਰਪਾਗੈਂਡਾ ਬਿਲਕੁਲ ਝੂਠ ਅੱਜ ਮੇਰੇ ਕਥਨ ਆਇਆ ਕਿ 에어 ਡਿਫੈਂਸ ਲਗਾਈ ਗਈ ਸੀ ਸਾਡੇ ਦੁਸਤ ਨੇ ਕਿਹਾ ਸੀ ਅੱਜ ਮੇਰੇ ਦੁਆਰਾ ਉਹ ਮੈਂ ਮੇਰਾ ਜਵਾਬ ਪਹਿਲੇ ਜਵਾਬ ਜਿਸ ਮੇਰਾ ਜਵਾਬ ਇਸ ਕੱਪੜਾ ਹਟਾਇਆ ਜਾਣਾ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ ਮੈਂ ਤਾਂ 24 ਤਰੀਕ ਨੂੰ ਵਿਦੇਸ਼ ਗਿਆ ਸੀ ਔਰ 14 ਤਰੀਕ ਨੂੰ ਵਾਪਸ ਆਇਆ ਇਸ ਸਮੇਂ ਦੌਰਾਨ ਮੇਰੇ ਪਰਿਵਾਰ ਨਾਲ ਮੇਰੇ ਮੋਬਾਈਲ ਤੇ ਭਾਰਤੀ ਫੌਜ ਵਾਲੋਂ ਜਾਂਪਾਰ ਸਰਕਾਰ ਦੇ ਕਿਸੇ ਨੁਮਾਇंदे ਵੱਲੋਂ ਜਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੰਦੇ ਵੱਲੋਂ ਕਿਸੇ ਮੈਨੇਜਰ ਵੱਲੋਂ ਕਿਸੇ ਪ੍ਰਕਾਰ ਦੀ ਇਸ ਸਪੰਦ ਦੇ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਤੇ ਸਾਰਾ ਸਾਰਾ ਕੋਰਾ ਛੁੱਟੇ ਪ੍ਰਾਪਟਿਕੰਡਾ ਇਹ ਤੇ ਸੰਗਤ ਨੂੰ ਅਵੇਅਰ ਬਣਾਣਾ ਚਾਹੀਦਾ ਹੈ ਸੁਚੇਤ ਰਹਿਣਾ ਚਾਹੀਦਾ ਹੈ ਔਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟ ਮੈਜਨਰ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪਰਤਾਲਤ ਕਰਕੇ ਕਾਰਵਾਈ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਤਰੀਆਂ ਦੇ ਨਾਲ ਜਿਹੜਾ ਇਹ ਪ੍ਰਾਪਟਿਕੰਡਾ ਕਰਨਾ ਇਹ ਬਹੁਤ ਬੜੀ ਗੱਲ ਹੈ ਸਿੰਘ ਜੀ ਕਿ ਤੁਸੀਂ ਡਿਊਟੀ ਤੇ ਨਹੀਂ ਸੀ ਜੇਕਰ ਤੁਸੀਂ ਹੁੰਦੇ ਤਾਂ ਕੀ ਇਸ ਤਰ੍ਹਾਂ ਦੀ ਪਰਮਿਸ਼ਨ ਦਿੰਦੇ ਕੈਂਟੀਅਰ ਕਦੇ ਵੀ ਨਹੀਂ ਐਸਾ ਕਦੇ ਵੀ ਨਹੀਂ ਹੋ ਸਕਦਾ ਸੋਚਿਆ ਵੀ ਨਹੀਂ ਜਾ ਸਕਦਾ